ਸ਼ੰਕਰ ਦੇ ਕੰਢੇ ਇਲਾਕੇ ਵਿੱਚ ਜਾਨਵਰਾਂ ਦੇ ਸ਼ਿਕਾਰ ਦੀਆਂ ਘਟਨਾਵਾਂ ਆਏ ਦਿਨ ਵਾਪਰ ਰਹੀਆਂ ਨੇ ਇਸੇ ਘੜੀ ਵਿੱਚ ਇੱਕ ਸਾੰਬਰ ਨੂੰ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਿਸ ਤੋਂ ਬਾਅਦ ਸਾੰਬਰ ਪਿੰਡ ਵਿੱਚ ਆ ਗਿਆ ਤੇ ਉਸਨੇ ਦਮ ਤੋੜ ਦਿੱਤਾ ਇਸ ਦੀ ਖਬਰ ਪਿੰਡ ਵਾਸੀਆਂ ਨੂੰ ਸਵੇਰੇ ਲੱਗੀ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਸਬੰਧੀ ਸੂਚਿਤ ਕੀਤਾ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਲਗਾਤਾਰ ਜਾਨਵਰਾਂ ਦਾ ਸ਼ਿਕਾਰ ਹੋ ਰਿਹਾ ਤੇ ਪ੍ਰਸ਼ਾਸਨ ਕੰਬ ਕਰਨ ਦੀ ਨੀਂਦ ਸੁੱਤਾ ਪਿਆ ਸਰਦੇ ਦਾ ਬਹੁਤ ਜ਼ਿਆਦਾ ਸ਼ਿਕਾਰ ਹੋ ਰਿਹਾ ਦਿੱਲੀ ਦੂਜੇ ਚੌਥੇ ਨੂੰ ਕੋਈ ਨਾ ਕੋਈ ਜਾਨਵਰ ਮਰਦਾ ਇੱਥੇ ਹੀ ਬਹੁਤ ਬਾਰ ਮੈਂ ਕਮੈਣੇ ਨੂੰ ਫੋਨ ਕੀਤਾ ਜੀ ਰਾਤ ਨੂੰ ਵੀ 11 ਵਜੇ ਫੋਨ ਕਰਦੇ ਆ ਤਾਂ ਸਾਨੂੰ ਕਿਹਾ ਉੱਚ ਅਧਿਕਾਰੀ ਨੂੰ ਰੇਂਜਰ ਸਾਹਿਬ ਨੂੰ ਫੋਨ ਕਰੋ ਜੀ ਉਹਨਾਂ ਦਾ ਫੋਨ ਬੰਦ ਆ ਰਿਹਾ ਜੀ ਮੁੜ ਕੇ ਉਹਨਾਂ ਨੇ ਕੋਈ ਸਾਡੀ ਖਬਰ ਸਾਰ ਨਹੀਂ ਲਈ ਹੁਣ 12 ਘੰਟੇ ਹੋ ਚੁੱਕੇ ਬਹੁਤ ਦੁਖੀ ਹੋ ਚੁੱਕੇ ਹਾਂ ਅਸੀਂ ਤਾਂ ਹੁਣ ਤਾਂ ਬਸ ਇੱਕੋ ਹੱਲ ਹੈ ਵੀ ਨਾਲ ਜਾ ਕੇ ਧਰਨਾ ਲਾਈਏ ਵੱਧ ਤੋਂ ਵੱਧ ਲੋਕ ਇਕੱਠੇ ਕਰਕੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਬਸ ਹੁਣ ਤਾਂ ਇਹੀ ਆਜ ਅੱਜ ਸਾਨੂੰ ਬਹੁਤ ਮਜਬੂਰੀ ਦੇ ਨਾਲ ਇਸ ਧਾਰਮਿਕ ਸਥਾਨ ਪਰ ਪਿੰਡ ਹਾਜੀਪੁਰ ਪਲੱਸ ਲਹਿਰਾ ਦੇ ਜੰਗਲ ਦੇ ਵਿੱਚੋਂ ਜੋ ਵੀ ਸ਼ਿਕਾਰ ਖੇਡਿਆ ਜਾ ਰਿਹਾ ਇੱਕ ਤਰਫ ਸਰਕਾਰਾਂ ਬੋਲਦੀਆਂ ਕਿ ਸ਼ਿਕਾਰ ਕਰਨਾ ਮਨਾ ਹੈ ਪਰ ਦੂਸਰੀ ਤਰਫ ਸਰਕਾਰਾਂ ਸਰਕਾਰਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਲਿਫਟ ਦੇ ਰਹੀਆਂ ਆਪਾਂ ਸਰਕਾਰਾਂ ਨੂੰ ਕਹਾਂਗੇ ਕਿਉਂਕਿ ਸਰਕਾਰ ਹੀ ਮਾਈ ਬਾਪ ਹੈ ਤੇ ਹਰ ਚੀਜ਼ ਹਰ ਪੱਖ ਤੇ ਸਰਕਾਰ ਹੀ ਕਹਿੰਦੀ ਹੈ ਅੱਜ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ ਨਾ ਹੀ ਅੱਜ ਤੱਕ ਕੋਈ ਗੱਡੀ ਇਹਨਾਂ ਦੀ ਆਈ ਹੈ ਗੜ ਸ਼ੰਕਰ ਦੇ ਵਿੱਚ ਗੱਡੀ ਉਹਨਾਂ ਦੇ ਫਰੈਸ਼ ਡਿਪਾਰਟਮੈਂਟ ਐਨੀਮਲ ਡਿਪਾਰਟਮੈਂਟ ਜਿਹੜਾ ਹੈਗਾ ਇਹਨਾਂ ਦੇ ਜੰਗਲੀ ਜਾਨਵਰਾਂ ਦੀ ਸੇਵਾ ਕਰਨੇ ਵਾਲਾ ਹੈਗਾ ਉੱਥੇ ਘੁੰਮਦੇ ਰਹਿਣਗੇ ਪਰ ਇਹਨਾਂ ਨੇ ਹੁਣ ਤੱਕ ਅੱਜ ਅੱਜ ਦੇ ਸਮੇਂ ਦੇ لحاظ ਨਾਲ 11 ਵਜੇ ਤੋਂ ਅਸੀਂ ਫੋਨ ਕੀਤਾ ਇਹਨਾਂ ਨੂੰ ਇਹਨਾਂ ਨੇ ਇਹ ਕਹਤਾ ਵੀ ਸਾਡੇ ਉੱਚ ਅਧਿਕਾਰੀਆਂ ਨੂੰ ਫੋਨ ਕਰੋ ਉੱਚ ਅਧਿਕਾਰੀ ਦਾ ਕਿਸੇ ਦਾ ਫੋਨ ਨਹੀਂ ਲੱਗਿਆ ਬੜੀ ਅਸੀਂ ਤਾਂ ਇਹ ਚੀਜ਼ ਨੂੰ ਹੱਦ ਤੱਕ ਕਹਿਣਾ ਨਹੀਂ ਚਾਹੁੰਦੇ ਹੈ ਕਿ ਪਿੰਡ ਵਾਸੀਆਂ ਵੱਲ ਤੇ ਹੁਣ ਸਾਡੇਆਂ ਵੱਲ ਤੇ ਸਾਰਿਆਂ ਨੂੰ ਇਹਨਾਂ ਨੂੰ ਇੱਕ ਚੇਤਾਵਨੀ ਹੈ ਅਗਰ ਇਹਨਾਂ ਨੇ ਅੱਜ ਐਕਸ਼ਨ ਨਹੀਂ ਇਸ ਕਾਰਵਾਈ ਦੇ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਤਾਂ ਆਪਾਂ ਪੂਰ ਚੇਤਾਵਨੀ ਦੇਵਾਂਗੇ ਔਰ ਇਹਨਾਂ ਦੇ ਦਫ਼ਤਰ ਦੇ ਮੋਰੇ ਜਾ ਕੇ ਪਿੰਡ ਦੋਹਾਂ ਤਿੰਨਾਂ ਚਾਰੇ ਪਿੰਡਾਂ ਦੇ ਵੱਲ ਤੇ ਅਸੀਂ ਪ੍ਰੋਟੈਸਟ ਕਰਾਂਗੇ ਮੈਂ ਸਰਪੰਚ ਬੇੜੋਂ ਸ਼ੰਗੀ ਤੇ ਮੈਂ ਪਤਾ ਲੱਗਿਆ ਵੀ ਇੱਥੇ ਜਿਆਦਾ ਜਾਮਰ ਮਰੇ ਆ ਮੈਂ ਸਰਪੰਚ ਨੂੰ ਫੋਨ ਕੀਤਾ ਵੀ ਸਾਡੇ ਜਾਮਰ ਮਰੇ ਆ ਬਈ ਆਓ ਮੈਨੂੰ ਵੀ ਮੈਂ ਕਿਹਨੇ ਸੱਦੇ ਦੇ ਆ ਗਏ ਆ ਤੇ ਸਾਡੇ ਸ਼ਿਕਾਰੀਆਂ ਦੁਆਰੇ ਮਾਰੇ ਕੁੱਤਿਆਂ ਨੇ ਤੇ ਪਿੰਡ ਬੇੜੋਂ ਦੇ ਵੀ ਸ਼ਿਕਾਰ ਬਹੁਤ ਹੁੰਦਾ ਆ ਇੱਕ ਵਾਰੀ ਅਸੀਂ ਅੱਗੇ ਵੀਰੇ ਨੂੰ ਫੋਨ ਕੀਤਾ ਡੇਂਜਰ ਸਾਹਿਬ ਨੂੰ ਐਨੀਮਲ ਡਿਪਾਰਟਮੈਂਟ ਵਾਲੇ ਨੂੰ ਉਹਨਾਂ ਦਾ ਫੋਨ ਬੰਦੇ ਆਦਾ ਜੀ ਇਹ ਇਹਨਾਂ ਦਾ ਕਿਆ ਕਸੂਰਾ ਨੇ ਪਾਣੀ ਪੀਣ ਆਦੇ ਉਹਨਾਂ ਦੇ ਪਰ ਬਾ ਨਾਥੀਂ ਪਰ ਬਾ ਕਰਦੇ ਆ ਲੋਕ ਇਹਨਾਂ ਨੂੰ ਸਖਤ ਉਸਖਤ ਸਜ਼ਾ ਦੇਤੀ ਆਵੇ ਜੀ ਬਸ ਸਾਡੇ ਕੋਲ ਅੱਜ ਮਾਰਨਿੰਗ ਹੀ ਮੈਸੇਜ ਆਇਆ ਸੀ ਕਾਲ ਆਈ ਸੀ ਇਥੇ ਦੇ ਸਰਪੰਚ ਸਾਹਿਬ ਦੀ ਪੰਚਾਇਤ ਮੈਂਬਰ ਦੀ ਕਿ ਹਾਜੀਪੁਰ ਦੇ ਇਥੇ ਏਰੀਏ ਦੇ ਵਿੱਚ ਜਿਹੜਾ ਡੇਰਾ ਹੈ ਬਾਬਾ ਇਹ ਤੇ ਸ਼ਿਕਾਰੀ ਇਹਨਾਂ ਰਾਤ ਦਾ ਸ਼ਿਕਾਰ ਕੀਤਾ ਹੋਇਆ ਹੈ ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਅਸੀਂ ਵਿੱਦ ਸਟਾਫ ਆਪਣਾਈ ਇਥੇ ਆ ਗਏ ਹਾਂ ਤੇ ਉਸ ਤੋਂ ਬਾਅਦ ਅਸੀਂ ਹੁਣ ਜਾਨਵਰ ਦੀ ਕੰਡੀਸ਼ਨ ਦੇਖੀ ਹੈ ਤੇ ਉਹਦੇ ਅਕੋਰਡਿੰਗ ਜੋ ਵੀ ਬੰਦੀ ਕਾਰਵਾਈ ਹੋਊਗੀ ਅਸੀਂ ਤੁਹਾਨੂੰ ਅਪਡੇਟ ਕਰਦੇ ਹਾਂ ਤੇ ਪਿੰਡ ਵਾਸੀਨ ਤੁਸੀਂ ਕੀ ਹੁਣ ਅਪੀਲ ਕੀਤੀ? ਅਸੀਂ ਸੋਸ ਇਹੀ ਕਹਿਣਾ ਚਾਹੁੰਦੇ ਵੀ ਅੱਗੇ ਤੋਂ ਜਿੰਨਾ ਹੋ ਸਕੇ ਸਾਨੂੰ ਸਹਿਯੋਗ ਦਿਓ ਜਿਹਦੇ ਨਾਲ ਅਸੀਂ ਮਤਲਬ ਜਿਹੜੇ ਸ਼ਿਕਾਰੀ ਆ ਉਹਨਾਂ ਨੂੰ ਥਲ ਪਾ ਸਕੀਏ ਸ਼ਿਕਾਰ ਨੂੰ ਰੋਕ ਸਕੀਏ ਜਿਹੜੇ ਨਜਾਇਸ਼ ਕਾਰ ਹੋ ਰਿਹਾ ਹੈ ਨਾ ਇਹ ਜੇ ਸਾਡਾ ਸਾਥ ਦੇਣਗੇ ਤਾਂ ਅਸੀਂ ਕਵਰ ਅਪ ਕਰ ਸਕਦੇ ਆ ਇਕੱਲੇ ਅਸੀਂ ਵੀ ਕੁਝ ਨਹੀਂ ਕਰ ਸਕਦੇ ਇਹ ਤੁਸੀਂ ਸਮਝ ਸਕਦੇ ਹੋ ਜੇ ਸਾਡਾ ਸਾਥ ਦਿਓ ਬਹੁਤ ਬਹੁਤ ਥੈਂਕ ਯੂ ਤੁਹਾਡੇ